ਪਵਿੱਤਰ ਪੁਸਤਕ ਗੁਰ ਉਪਦੇਸ਼ ਕ੍ਰਿਤ ਕਵੀ ਪੰਡਤ ਤੋਤਾ ਰਾਮ ਜੀ ਪੰਛੀ, ਧਰਮਪੁਰ ਮੁਕੇਰੀਆਂ, ਹੁਸ਼ਿਆਰਪੁਰ ਵਿੱਚੋਂ ਮਹਾਂਪੁਰਸ਼ਾਂ ਦੀ ਉਸਤਤ। ਸਤਨਾਮ ਸਤਨਾਮ ਸਤਨਾਮ। ਓਮ ਜਗਤ ਕਾ ਪਾਲਨਹਾਰਾ, ਹਾਥ ਜੋੜ ਪ੍ਰਣਾਮ ਹਮਾਰਾ। ਓਮ ਜਗਤ ਕਾ ਪਾਲਨਹਾਰਾ, ਹਾਥ ਜੋੜ ਪ੍ਰਣਾਮ ਹਮਾਰਾ। ਤੀਨ ਭਵਨ ਕੇ ਸਿਰਜਨਹਾਰੇ, ਉਪਜਤ ਪਾਲਣ ਕਰਤ ਸੰਹਾਰੇ। ਮੰਗਲ ਰੂਪ ਪ੍ਰਭੂ ਤੇਰੋ ਨਾਮਾ, ਪੂਰਨ ਕਰਤ ਸਰਬ ਕੇ ਕਾਮਾ। ਸੰਤ ਕਥਾ ਹਿਤ ਸਿਮਰਤ ਨਾਮਾ, ਬੁੱਧ ਵਿਸ਼ੇਸ਼ ਕਰੋ ਭਗਵਾਨ। ਗਿੱਲ ਗ੍ਰਾਮ ਜਿਸ ਨਾਮ ਵਖਾਨਤ, ਜ਼ਿਲ੍ਹਾ ਬਠਿੰਡਾ ਸਭ ਜਨ ਜਾਣਤ। ਪਿੱਪਲ ਦਾਸ ਮਹਾਮੁਨ ਗਿਆਨੀ, ਹੋ ਵਿਰਕਤ ਚਿਤ ਦੇਸ ਗਿਲਾਨੀ। ਓਡ ਨਗਰ ਬੱਲਾਂ ਵਿੱਚ ਆਇਓ, ਜ਼ਿਲ੍ਹਾ ਜਲੰਧਰ ਕੁਟੀਆ ਪਾਇਓ। ਜਪ ਤਪ ਸੰਜਮ ਸੀਲ ਸੰਤੋਖਾ, ਦਇਆਵਾਨ ਮਨ ਨਹੀਂ ਸੀ ਰੋਖਾ। ਬਚਨ ਰਸੀਲੇ ਬੋਲਤ ਰਸਨਾ, ਸੁਣ ਮਨ ਸੀਤ ਹੋਤ ਸ਼ੁਭ ਬਚਨ। ਚਾਰ ਪਦਾਰਥ ਬਖਸ਼ਣ ਵਾਲੇ। ਜੰਤ ਅਨਾਥਨ ਕੇ ਪ੍ਰਤਿਪਾਲੇ। ਆਯੂ ਬਿਰਧ ਸੌ ਸਾਲ ਤਕਰੀਬਨ। ਤਨ ਅਰੋਗ ਬਪ ਸੁੰਦਰ ਜੀਵਨ। ਬੱਲਾ ਨਗਰ ਸ਼ੁਭ ਭਾਗ ਜਗਾਵਨ। ਭਇਓ ਅਵਤਾਰ ਸੰਤ ਜਗ ਪਾਵਨ। ਜੋ ਜਨ ਚਰਨ ਸੰਤ ਚਲ ਪਕੜੇ। ਮਿਟਤ ਪਾਪ ਕੁਲ ਮਨ ਕੇ ਝਗੜੇ। ਉੱਨੀ ਸੌ ਪਚਾਸੀ ਬਿਕਰਮ ਜਾਨੋ। ਕਤਕ ਛੱਬੀ ਬਰਸ ਪਤ ਮਾਨੋ। ਪਾਂਚ ਭੂਤ ਤਨ ਛੋੜ ਸਿਧਾਨੇ। ਚਲੀ ਜੋਤ ਜਾਏ ਜੋਤ ਮਿਲਾਨੇ। ਤਹ ਪੀਛੇ ਦੋਏ ਪੁੱਤਰ ਨਿਸ਼ਾਨਾ। ਤਾ ਕੇ ਨਾਮ ਸੁਣੋ ਧਰ ਕੰਨ। ਸੇਵਾ ਦਾਸ ਇਕ ਨਾਮ ਸੁਨੀਜੇ। ਸਰਵਣ ਦਾਸ ਪਿਖ ਕਲ ਮੁਖ ਸੀਜੇ। ਤਾ ਕੀ ਕੀਰਤ ਦੇਸ ਸ਼ੁਭ ਛਾਈ। ਸੋ ਕੀਰਤ ਕਵਿ ਛਿਨਕ ਬਤਾਈ। ਸੰਤ ਚਰਨ ਸਦ ਦਇਆ ਮਹਨ। ਸੰਤ ਦਇਆ ਮਤ ਦੇਤ ਅਜਨ। ਸੰਤਨ ਕੀ ਗਲ ਵੇਦ ਬਤਾਵਤ। ਪੂਰਨ ਭੇਦ ਵੇਦ ਨਹੀਂ ਪਾਵਤ। ਸੰਤ ਸਦਾ ਥਿਰ ਜਾਂ ਭਗਵਾਨ।
ਸੁਫਨ ਸਮਾਨ ਜੋ ਦਿਸੇ ਜਹਾਨ। ਸੰਤ ਸਦਾ ਥਿਰ ਜਾਂ ਭਗਵਾਨ। ਸੁਫਨ ਸਮਾਨ ਜੋ ਦਿਸੇ ਜਹਾਨ। ਤੋਤਾ ਰਾਮ ਮਤਹੀਨ ਜਿਉ ਬਉਰਾ। ਸੰਤ ਸਮਕ ਗੁਣ ਕਥ ਸਕੇ ਨ ਔਰਾ। ਤੋਤਾ ਰਾਮ ਮਤਹੀਨ ਜਿਉ ਬਉਰਾ। ਸੰਤ ਸਮਕ ਗੁਣ ਕਥ ਸਕੇ ਨ ਔਰਾ। ਜੈ ਗੁਰਦੇਵ, ਧੰਨ ਗੁਰਦੇਵ।